ਦੇਖੋ, ਇਹ ਪੰਜਾਬ ਸਰਕਾਰ ਆਪਣੇ ਗੁਨਾਹਾਂ ਨੂੰ ਲੁਕਾਉਣ ਵਾਸਤੇ, ਆਪਣੀਆਂ ਕਮਜ਼ੋਰੀਆਂ ਨੂੰ ਲੁਕਾਉਣ ਵਾਸਤੇ ਸਾਰਾ ਡਰਾਮਾ ਕਰ ਰਹੀ ਹੈ। ਤੇ ਜੋ ਇਹ ਡਰੱਗ ਮਨੀ ਦੀ ਗੱਲ ਕਰ ਰਹੇ ਨੇ, ਇਹ ਮੇਰੇ ਖਿਆਲ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਜਵਾਬ ਦੇਣਾ ਔਖਾ ਹੋ ਜਾਣਾ ਹੈ। ਬਿਕਰਮ ਸਿੰਘ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ। ਸਮੁੱਚਾ ਅਕਾਲੀ ਦਲ ਔਰ ਪੰਜਾਬ ਦੇ ਨੌਜਵਾਨ ਸਾਰੇ ਉਹਨਾਂ ਦੇ ਨਾਲ ਖੜ੍ਹੇ ਨੇ।
India Focus24 ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਪਿਛਲੇ ਦਿਨੀਂ ਵਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਈ ਸੀ ਤੇ ਇਸ ਟਾਈਮ ਅਸੀਂ ਮੌਜੂਦ ਹਾਂ ਪਟਿਆਲਾ ਦੇ ਵਿੱਚ ਤੇ ਸਾਡੇ ਨਾਲ SGPC member ਮੌਜੂਦ ਨੇ ਤੇ ਉਹਨਾਂ ਤੋਂ ਜਾਣਾਂਗੇ ਕਿ ਜਿਹੜੇ ਵਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਈ ਹੈ, ਉਹਨੂੰ ਕਿਵੇਂ ਦੇਖਦੇ ਨੇ। ਸਰ, ਪਿਛਲੇ ਦਿਨੀਂ ਵਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਵਿਜੀਲੈਂਸ ਦੇ ਵੱਲੋਂ ਕਰੀ ਗਈ ਹੈ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਇਹ ਪੰਜਾਬ ਸਰਕਾਰ ਆਪਣੇ ਗੁਨਾਹਾਂ ਨੂੰ ਲੁਕਾਉਣ ਵਾਸਤੇ, ਆਪਣੀਆਂ ਕਮਜ਼ੋਰੀਆਂ ਨੂੰ ਲੁਕਾਉਣ ਵਾਸਤੇ ਸਾਰਾ ਡਰਾਮਾ ਕਰ ਰਹੀ ਹੈ। ਔਰ ਮੈਂ ਸਮਝਦਾ ਕਿ ਜਿਸ ਦੇ ਵਿੱਚ ਜੋ ਇਹ ਡਰੱਗ ਮਨੀ ਦੀ ਗੱਲ ਕਰ ਰਹੇ ਨੇ, ਇਹ ਮੇਰੇ ਖਿਆਲ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਜਵਾਬ ਦੇਣਾ ਔਖਾ ਹੋ ਜਾਣਾ ਹੈ। ਇਹ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਵਿਰੁੱਧ ਜਾ ਰਹੇ ਨੇ ਔਰ ਲੋਕਾਂ ਨੂੰ ਸ਼ਰੇਆਮ ਜੋ ਹੈ ਉਹਨਾਂ ਨੂੰ ਗੁੰਮਰਾਹ ਕਰ ਰਹੇ ਨੇ। ਕਿਤੇ ਕੁਛ ਕਹਿ ਰਹੇ ਨੇ, ਕਿਤੇ ਕੁਛ ਕਹਿ ਰਹੇ ਨੇ। ਦੇਖੋ ਕਿਸ ਤਰ੍ਹਾਂ ਦੀ ਡਰਾਮੇਬਾਜ਼ੀ ਕਰ ਰਹੇ ਨੇ। ਕਿਤੇ ਚਟੋਪਾਧਿਆ ਨੂੰ ਬੁਲਾ ਕੇ ਉਸ ਦੇ ਬਿਆਨ ਕਰਾ ਰਹੇ ਨੇ, ਕਿਤੇ ਨਿਰੰਜਣ ਸਿੰਘ ਨੂੰ ਬੁਲਾ ਰਹੇ ਨੇ ਕਿ ਉਹਨਾਂ ਨੇ ਪਹਿਲਾਂ ਇਨਕੁਆਰੀਆਂ ਕੀਤੀਆਂ ਨੇ, ਸਾਰੀਆਂ ਰਿਪੋਰਟਾਂ ਉਹਨਾਂ ਨੇ ਬਣਾਈਆਂ ਨੇ, ਸਭ ਕੁਝ ਹੋ ਚੁੱਕਿਆ ਹੈ। ਔਰ ਦੂਸਰੇ ਪਾਸੇ ਬੋਨੀ ਅਜਨਾਲਾ, ਉਹ ਪਹਿਲਾਂ ਵੀ ਬਿਆਨ ਦੇ ਚੁੱਕਿਆ, ਹੁਣ ਵੀ ਉਸ ਨੇ ਬਿਆਨ ਦਿੱਤੇ ਨੇ। ਹੁਣ ਉਹਨਾਂ ਬਿਆਨਾਂ ਦੀ ਕੋਈ ਅਹਿਮੀਅਤ ਨਹੀਂ ਹੈ ਦੇਣ ਦੀ। ਇੱਕ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਇੱਕ ਇਹ ਡਰਾਮੇਬਾਜ਼ੀ, ਜਿਸ ਤਰ੍ਹਾਂ ਕੋਈ ਫਿਲਮ ਦਿਖਾਉਂਦੇ ਨੇ ਨਾ, ਇਹ ਉਸ ਤਰ੍ਹਾਂ ਦੀ ਕਰਤੂਤ ਕਰ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਬਣਨੀ ਹੈ, ਤਾਂ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਦੇ ਇਹਨਾਂ ਤੋਂ ਜਵਾਬ ਮੰਗਾਂਗੇ, ਫਿਰ ਇਹਨਾਂ ਨੂੰ ਜਵਾਬ ਦੇਣਾ ਔਖਾ ਹੋ ਜਾਣਾ ਹੈ। ਸਾਹਿਬ ਬਿਕਰਮ ਸਿੰਘ ਮਜੀਠੀਆ ਇੱਕ ਬਹੁਤ ਸ਼ਾਹੀ ਖਾਨਦਾਨ ਦੇ ਵਿੱਚੋਂ ਹੈ। ਉਹ ਪਹਿਲਾਂ ਤੋਂ ਉਹਨਾਂ ਕੋਲ ਜਹਾਜ਼, ਜਾਇਦਾਦਾਂ, ਫੈਕਟਰੀਆਂ, ਕੋਈ ਅੱਜ ਦੀ ਗੱਲ ਨਹੀਂ, 50-50, 70-70 ਸਾਲ ਪੁਰਾਣੀਆਂ ਉਹਨਾਂ ਦੀਆਂ ਇਹ ਸਾਰੀਆਂ ਅਮੀਰੀ ਦੀਆਂ ਗੱਲਾਂ ਨੇ। ਔਰ ਅੱਜ ਛੋਟੀਆਂ-ਛੋਟੀਆਂ ਗੱਲਾਂ ਦਿਖਾ ਕੇ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਉਹ ਪਾਰਟੀ ਹੈ ਜੋ ਦੇਸ਼ ਨੂੰ ਸਮਰਪਿਤ ਔਰ ਕੌਮ ਨੂੰ ਸਮਰਪਿਤ, ਆਪਣੀ ਧਰਤੀ ਨੂੰ ਸਮਰਪਿਤ ਹੈ ਔਰ ਜਿਨ੍ਹਾਂ ਨੇ ਨੌਜਵਾਨੀ ਨੂੰ ਬਚਾਉਣ ਲਈ ਹਮੇਸ਼ਾ ਬੜੀਆਂ ਵੱਡੇ ਉਪਰਾਲੇ ਕੀਤੇ ਨੇ। ਔਰ ਇਹ ਇਸ ਤਰ੍ਹਾਂ ਗੁੰਮਰਾਹ ਕਰਕੇ ਜੋ ਬਦਨਾਮ ਕਰਨਾ ਚਾਹੁੰਦੇ ਨੇ, ਸਾਹਿਬ ਬਿਕਰਮ ਸਿੰਘ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ। ਸਮੁੱਚਾ ਅਕਾਲੀ ਦਲ ਔਰ ਪੰਜਾਬ ਦੇ ਨੌਜਵਾਨ ਸਾਰੇ ਉਹਨਾਂ ਦੇ ਨਾਲ ਖੜ੍ਹੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਕੁਝ ਸਾਫ਼ ਹੋ ਜਾਣਾ, ਝੂਠ ਨੇ ਝੂਠ ਰਹਿਣਾ, ਸੱਚ ਨਿੱਤਰ ਕੇ ਸਾਹਮਣੇ ਆ ਜਾਣਾ। ਉਹਨਾਂ ਨੇ ਕਿਸੇ ਗੱਲ ਦੇ ਵਿੱਚ ਉਹਨਾਂ ਦਾ ਕਸੂਰ ਨਹੀਂ, ਉਹ ਬੇਦੋਸ਼ੇ ਨੇ। ਇਸ ਲਈ ਸਰਕਾਰ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਲੈਣਾ ਚਾਹੀਦਾ ਹੈ ਕਿ ਅੱਜ ਪੰਜਾਬ ਦੇ ਵਿੱਚ ਜਿਨ੍ਹਾਂ ਵਿਅਕਤੀਆਂ ਕੋਲ ਸਾਈਕਲ ਨਹੀਂ ਸੀ, ਅੱਜ ਉਹ ਵੱਡੀਆਂ ਵੱਡੀਆਂ ਗੱਡੀਆਂ ਲਈ ਫਿਰਦੇ ਨੇ। ਜਿਨ੍ਹਾਂ ਕੋਲ ਬੈਠਣ ਨੂੰ ਮਕਾਨ ਨਹੀਂ ਸੀ, ਉਹ 10-10 ਏਕੜ ਜ਼ਮੀਨ ਦੇ ਵਿੱਚ ਮਹਿਲ ਬਣਾ ਰਹੇ ਨੇ। ਇਹ ਸਾਰਾ ਕੁਝ ਸਰਕਾਰ ਉਸ ਨੂੰ ਅਣਦੇਖੀ ਕਰਕੇ ਆਪਣੀਆਂ ਕਮਜ਼ੋਰੀਆਂ ਨੂੰ ਲੁਕਾਉਣ ਵਾਸਤੇ ਅਕਾਲੀ ਦਲ ਨੂੰ ਬਦਨਾਮ ਕਰਨ ਤੇ ਲੱਗੀ ਹੈ। ਇਸ ਦੇ ਵਿੱਚੋਂ ਇਹਨਾਂ ਦੇ ਕੁਝ ਵੀ ਹੱਥ ਨਹੀਂ ਲੱਗਣਾ।
ਗੱਲ ਕਰ ਲਈਏ, ਵਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਡਰੱਗ ਮਨੀ ਦੇ ਇਲਜ਼ਾਮ ਲੱਗੇ ਨੇ, ਠੀਕ ਹੈ ਜੀ। ਦੂਸਰੇ ਪਾਸੇ ਗੱਲ ਕਰੀਏ, ਇਸ ਟਾਈਮ ਤੇ ਪੰਜਾਬ ਦੀ ਸਥਿਤੀ ਨਸ਼ੇ ਵੱਲੋਂ ਕਿਵੇਂ ਹੈ? ਜਿਵੇਂ ਇਹਨਾਂ ਵੱਲੋਂ ਨਸ਼ੇ ਦੇ ਖਿਲਾਫ ਯੁੱਧ ਚਲਾਇਆ ਜਾ ਰਿਹਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਯੁੱਧ ਇਹਨਾਂ ਦਾ ਜਿਹੜਾ ਸਹੀ ਚੱਲ ਰਿਹਾ ਜਾਂ ਫਿਰ ਉਸ ਸੰਬੰਧੀ ਤੁਹਾਡੀ ਕੀ ਰਾਏ ਹੈ?
ਦੇਖੋ, ਜੋ ਯੁੱਧ ਹੈ ਨਸ਼ੇ ਦੇ ਵਿਰੁੱਧ, ਉਸ ਦਾ ਪੋਲ ਖੋਲ੍ਹਣ ਦੇ ਲਈ ਤੁਸੀਂ ਅਖਬਾਰਾਂ ਵਿੱਚ ਦੇਖਿਆ ਹੋਣਾ। ਇੱਕ ਦਿਨ ਅਖਬਾਰ ਦੇ ਵਿੱਚ ਦੇਖਿਆ ਕਿ ਕੋਈ ਵਿਅਕਤੀ ਕਹਿੰਦਾ ਉਸ ਦੇ ਕਾਗਜ਼ ਨੂੰ ਭੁੱਕੀ ਲੱਗੀ ਹੋਈ ਸੀ, ਉਸ ਤੇ ਪਰਚਾ ਦਰਜ ਕਰ ਦਿੱਤਾ। ਇਹ ਅਖਬਾਰ ਦੀ ਖਬਰ ਹੈ। ਔਰ ਦੂਸਰੇ ਵਾਰੀ ਇੱਕ ਵਾਰੀ ਫੇਰ ਖਬਰ ਦੇ ਸੀ ਕਿ ਕਿਸੇ ਦੇ ਕੋਲ ਇੱਕ ਲੈਟਰ ਸੀ ਤੇ ਇੱਕ ਸਿਰਫ ਕਾਗਜ਼ ਸੀ, ਇੱਕ 10 ਦਾ ਨੋਟ ਸੀ। ਸਮੈਕ ਨਸ਼ਾ ਉਸ ਦੇ ਵਿੱਚ ਕੋਈ ਨਹੀਂ, ਖਾਲੀ ਨੋਟ ਕਾਗਜ਼ ਤੇ ਉਹ ਚੀਜ਼ਾਂ ਦੇਖ ਕੇ ਉਹਨਾਂ ਤੇ ਪਰਚੇ ਦਿੱਤੇ ਜਾ ਰਹੇ ਨੇ। ਨੌਜਵਾਨਾਂ ਦੀ ਜ਼ਿੰਦਗੀ ਬਰਬਾਦ ਕੀਤੀ ਜਾ ਰਹੀ ਹੈ। ਅਸੀਂ ਤਾਂ ਸ਼ੁਰੂ ਤੋਂ ਨਸ਼ੇ ਦੇ ਵਿਰੁੱਧ ਬੋਲ ਰਹੇ ਹਾਂ ਕਿ ਜੋ ਨਸ਼ਾ ਵੇਚਣ ਵਾਲੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾ ਦਵਾਈਆਂ ਜਾਣ, ਪਰ ਸਰਕਾਰ ਇੱਕ ਇਸ ਪਾਸੇ ਨਹੀਂ ਜਾ ਰਹੀ, ਨਿਰੀ ਡਰਾਮੇਬਾਜ਼ੀ ਕਰ ਰਹੀ। ਅੱਜ ਵੀ ਨਸ਼ਾ ਉਸੇ ਤਰ੍ਹਾਂ ਵਿਕ ਰਿਹਾ ਔਰ ਕੋਈ ਨਸ਼ੇ ਤੇ ਰੋਕ ਨਹੀਂ ਲੱਗੀ। ਸਭ ਕੁਝ ਅਖਬਾਰੀ ਬਿਆਨ ਨੇ ਔਰ ਨਸ਼ੇ ਨੂੰ ਕੋਈ ਠੱਲ੍ਹ ਨਹੀਂ ਪਈ, ਨਾ ਕੋਈ ਰੋਕ ਪਈ ਆ, ਉਹੀ ਕੁਝ ਸਾਰਾ ਕੁਝ ਚੱਲ ਰਿਹਾ।
ਬਿਕਰਮਜੀਤ ਸਿੰਘ ਮਜੀਠੀਆ ਨੂੰ ਇਹਨਾਂ ਵੱਲੋਂ ਹਿਰਾਸਤ 'ਚ ਲੈ ਲਿੱਤਾ ਗਿਆ। ਤੁਹਾਨੂੰ ਕੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਸਰਕਾਰ 'ਚ ਡਰ ਦਾ ਮਾਹੌਲ ਹੈ ਕਿ ਜਿਹੜੇ ਲੀਡਰ ਨੇ ਬਹੁਤ ਵਧੀਆ ਨੇ, ਤਾਂ ਕਰਕੇ ਡਰ ਕੇ ਸਰਕਾਰ ਦੇ ਵੱਲੋਂ ਐਕਸ਼ਨ ਲਿਆ ਗਿਆ?
ਨਹੀਂ, ਡਰ ਵੀ ਹੈ ਕਿਉਂਕਿ ਉਹ ਸੱਚ ਬੋਲਦੇ ਨੇ ਹਮੇਸ਼ਾ ਸਰਕਾਰ ਦੇ ਵਿਰੁੱਧ, ਸਰਦਾਰ ਭਗਵੰਤ ਸਿੰਘ ਮਾਨ ਦੇ ਵਿਰੁੱਧ। ਉਹ ਨਵੀਆਂ ਤੋਂ ਨਵੀਆਂ ਔਰ ਸਰਕਾਰ ਦੇ ਜੋ ਇਹਨਾਂ ਦੇ ਨੁਮਾਇੰਦੇ ਨੇ, ਉਹਨਾਂ ਦੇ ਵਿਰੁੱਧ ਉਹ ਨਵੀਆਂ ਨਵੀਆਂ ਖਬਰਾਂ ਕੱਢ ਕੇ ਲਿਆਉਂਦੇ ਨੇ ਔਰ ਜੋ ਸਾਰਾ ਕੁਝ ਬੋਲਦੇ ਨੇ, ਸੱਚ ਬੋਲਦੇ ਨੇ, ਤੱਥਾਂ ਦੇ ਆਧਾਰ ਤੇ ਗੱਲ ਕਰਦੇ ਨੇ ਔਰ ਸਰਕਾਰ ਉਹਨਾਂ ਦਾ ਮੂੰਹ ਬੰਦ ਕਰਾਉਣ ਦੇ ਲਈ ਇਹ ਸਾਰਾ ਕੁਝ ਕਰ ਰਹੀ ਹੈ। ਨਾ ਉਹ ਕਦੇ ਸੱਚ ਬੋਲਣ ਤੋਂ ਪਿੱਛੇ ਹਟੇ ਨੇ, ਨਾ ਉਹਨਾਂ ਨੇ ਪਿੱਛੇ ਹਟਣਾ। ਸਰਕਾਰ ਆਪਣਾ ਜੋ ਵੀ ਕਰ ਸਕਦੀ ਹੈ ਕਰ ਲਵੇ, ਉਹਨਾਂ ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ। ਉਹਨਾਂ ਨੇ ਹਮੇਸ਼ਾ ਸੱਚ ਕਿਹਾ ਤੇ ਆਉਣ ਵਾਲੇ ਸਮੇਂ 'ਚ ਵੀ ਸੱਚ ਕਹਿੰਦੇ ਰਹਿਣਗੇ।
ਧੰਨਵਾਦ। ਜਿਵੇਂ ਤੁਸੀਂ ਸੁਣਿਆ ਕਿ SGPC ਮੈਂਬਰਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜੀ ਉੱਤੇ ਆਰੋਪ ਲੱਗੇ ਨੇ, ਬਿਲਕੁਲ ਗਲਤ ਨੇ ਤੇ ਉਹਨੂੰ ਨਿਖੇਧੀ ਕਰਦੇ ਨੇ ਇਸ ਚੀਜ਼ ਦੀ। ਤੇ ਹੋਰ ਵੀ ਅਪਡੇਟਸ ਲਈ ਜੁੜੇ ਰਹੋ India Focus24 ਦੇ ਨਾਲ।